ਅਮਰੀਕਾ ਦੇ ਵੱਲੋਂ Deport ਕੀਤੇ ਨੌਜਵਾਨਾਂ ਦੇ ਵਿੱਚ ਪੰਜਾਬ ਦੇ ਸੰਗਰੂਰ ਦੇ ਨੌਜਵਾਨ ਵੀ ਸ਼ਾਮਿਲ ਹਨ। ਸੋ ਪਿੰਡ ਚਠਾਵਾਂ ਸੇਖਵਾਂ ਦੇ ਇੱਕ ਨੌਜਵਾਨ ਨੂੰ ਵੀ Deport ਕੀਤਾ ਗਿਆ ਤੇ ਜਿਸ ਤੋਂ ਬਾਅਦ ਆਪ ਪੰਜਾਬ ਦੇ ਪ੍ਰਧਾਨ aman arora ਨੌਜਵਾਨ ਦੇ ਘਰ ਪੁੱਜੇ ਅਤੇ ਪਰਿਵਾਰ ਦਾ ਹਾਲ ਚਾਲ ਜਾਣਿਆ। ਇਸ ਮੌਕੇ ਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਵੀ ਨਿਸ਼ਾਨੇ ਸਾਧਿਆ ਤੇ ਕੇਂਦਰ ਸਰਕਾਰ ਨੂੰ ਕਰੜੇ ਹੱਥੀਂ ਲਿਆ।
ਭਰ ਕੇ ਭੇਜ ਰਹੇ ਨੇ, ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਭੇਜ ਰਹੇ ਨੇ। ਇਹ ਲੋਕ ਕੋਈ ਕ੍ਰਿਮੀਨਲ ਨਹੀਂ ਹੈਗੇ,
ਮੂੰਹ ਇਕੱਲਾ ਕਰਦਾ
ਆ ਵਿੱਚੋਂ ਮੈਂ ਕੈਮਰਾ
ਪਰ ਜਿਸ ਤਰੀਕੇ ਦੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ ਉਹ ਬਹੁਤ ਮਾੜਾ ਹੈ, ਮੰਦਭਾਗਾ ਹੈ।
ਆ ਵਿੱਚ
ਮੋਦੀ ਸਰਕਾਰ ਇਹ ਇਹ ਇਨਸ਼ੋਰ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਹੈ ਕਿ ਇਹਨਾਂ ਨੂੰ ਇੱਕ ਸਾਥੀ ਜਿਹੜੇ ਕੋਈ ਵਾਪਸ ਵੀ ਆ ਰਹੇ ਨੇ, ਚਲੋ ਦੋ ਦੇਸ਼ਾਂ ਦੀ ਆਪਸੀ ਜਿਹੜੀ ਕੋਈ ਪਾਲਿਸੀ ਦੇ ਮੁਤਾਬਕ ਕਰ ਰਹੇ ਹੋਣਗੇ, ਪਰ ਜਿਸ ਤਰੀਕੇ ਨਾਲ ਭੇਜਿਆ ਜਾ ਰਿਹਾ ਹੈ ਉਹ ਮੰਦਭਾਗਾ ਹੈ। ਦੋ ਜਹਾਜ਼ ਆ ਚੁੱਕੇ ਨੇ। ਮੇਰੇ ਹਲਕੇ ਸੁਨਾਮ ਦੇ ਵੀ ਇੱਕ ਸਾਥੀ ਨੂੰ ਅੱਜ ਮਿਲ ਕੇ ਨਿਕਲਿਆ ਮੈਂ, ਔਰ ਜੋ ਦੱਸਿਆ ਜਾ ਰਿਹਾ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਟਰੈਵਲ ਏਜੰਟ ਨੇ ਉਹ ਹਰਿਆਣੇ ਦੇ ਨੇ।
ਮਾੜੇ ਬਰਾਬਰ ਕਰ ਲਓ।
ਇਹ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਯੂ ਐਸ ਭੇਜਣ ਦਾ ਕੰਮ ਹੈ, ਉਹ ਹਰਿਆਣੇ ਦੇ ਟਰੈਵਲ ਏਜੰਟ ਨੇ ਜਿਹੜੇ ਉਹ ਕਰ ਰਹੇ ਨੇ, ਜਿੱਥੇ ਬੀਜੇਪੀ ਰੂਲ ਸਟੇਟ ਹੈ ਜਿਹੜੀ। ਸੋ ਮੈਂ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਦੀਆਂ ਸਟੇਟਾਂ ਦੇ ਵਿੱਚ ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਇਲੀਗਲ ਮਾਈਗ੍ਰੇਸ਼ਨ ਹੈ ਉਹ ਉਹਨੂੰ ਕੋਈ ਵੀ ਬੰਦਾ ਨਾ ਕਰ ਸਕੇ। ਇਹੋ ਜਿਹੇ ਗਲਤ ਤਰੀਕੇ ਦੇ ਨਾਲ ਮੁੰਡਿਆਂ ਨੂੰ ਬਾਹਰ ਭੇਜਣ ਵਾਲੇ, ਲੱਖਾਂ ਰੁਪਇਆ ਲੈ ਕੇ ਬਾਹਰ ਭੇਜਣ ਵਾਲੇ ਜਿਹੜੇ ਟਰੈਵਲ ਏਜੰਟ ਨੇ, ਉਹਨਾਂ ਦੇ ਉੱਪਰ ਸਖਤੀ ਹੈ ਜਿਹੜੀ ਉਹ ਕੀਤੀ ਜਾਵੇ।
ਅਮਨ ਜੀ, ਜਿਵੇਂ ਦੇਖਿਆ ਗਿਆ ਜੀ, ਐਮ ਬੀ ਏ ਪੜ੍ਹੇ ਲਿਖੇ ਨੌਜਵਾਨ ਜਾ ਰਹੇ ਨੇ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਜਿਵੇਂ?
ਸਰ ਜਿਵੇਂ ਦੇਖੋ, ਮੈਂ ਤਾਂ ਇਹਨਾਂ ਮੇਰੇ ਸਾਥੀ ਵੀਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਵਾਲੇ ਜ਼ਮਾਨੇ ਸੀ ਜਿਹੜੇ ਉਹ ਪੰਜਾਬ ਦੇ ਵਿੱਚ ਗਏ, ਕਿ ਜਦ ਨੌਕਰੀ ਲੈਣ ਦੇ ਲਈ ਇੱਥੇ ਵੀ ਲੱਖਾਂ ਰੁਪਏ ਦੀ ਮੰਗ ਹੈ ਜਿਹੜੀ ਉਹ ਹੁੰਦੀ ਸੀ, ਇਹ ਸਿਫਾਰਸ਼ਾਂ ਚਾਹੀਦੀਆਂ ਹੁੰਦੀਆਂ ਸੀਗੀਆਂ। ਅੱਜ ਪੰਜਾਬ ਦੇ ਵਿੱਚ ਉਹ ਸਰਕਾਰ ਹੈ ਜਿਹੜੀ ਪਿਛਲੇ ਪੌਣੇ ਤਿੰਨ ਸਾਲਾਂ ਦੇ ਵਿੱਚ ਤਕਰੀਬਨ ਬਵੰਜਾ ਹਜ਼ਾਰ ਨੌਕਰੀਆਂ ਬਿਨਾਂ ਸਿਫਾਰਸ਼ਾਂ ਤੋਂ, ਬਿਨਾਂ ਪੈਸਿਆਂ ਤੋਂ ਦੇ ਚੁੱਕੀ ਹੈ, ਪਰ ਮਿਲਣੀਆਂ ਮੈਰਿਟ ਦੇ ਉੱਪਰ ਨੇ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਇੰਨਾ ਇੰਨਾ ਪੈਸਾ ਆਪਦੇ ਮਾਪੇ ਦਾ ਦਾ ਪੈਸਾ ਜਿਹੜਾ ਉਹ ਇਲੀਗਲ ਤਰੀਕੇ ਨਾਲ ਬਾਹਰ ਜਾਣ ਦੀ ਬਜਾਏ ਉਹ ਇੱਥੇ ਤੁਸੀਂ ਮਿਹਨਤ ਕਰੋ। ਹਰ ਸਾਲ ਨਵੀਆਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਨਿਕਲ ਰਹੀਆਂ ਨੇ, ਹਜ਼ਾਰਾਂ ਨੌਕਰੀਆਂ ਨਿਕਲ ਰਹੀਆਂ ਨੇ। ਇੱਥੇ ਮਿਹਨਤ ਕਰੋ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਨੌਜਵਾਨ ਮੁੰਡਿਆਂ ਨੂੰ ਮਿਲਣਗੀਆਂ। ਸੋ ਇਹੀ ਮੇਰੀ ਬੇਨਤੀ ਹੈ ਕਿ ਇੱਥੇ ਆਪਾਂ ਰਾਜੇ ਹਾਂ ਤੇ ਉੱਥੇ ਜਾ ਕੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਰਹਿੰਦੇ ਹੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।